ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਪਾ ਰਹੇ ਹੋ ਗੁਰਦੁਆਰਾ ਡੇਰਾ ਸੰਤਗੜ੍ਹ ਜਲੰਧਰ ਹਰਖਵਾਲੀਏ ਸੰਤ ਬਾਬਾ ਜਵਾਲਾ ਸਿੰਘ ਜੀ ਮਹਾਂਪੁਰਸ਼, ਜੋ ਕਿ ਅਸਥਾਨ ਹੈ ਹੁਸ਼ਿਆਰਪੁਰ ਅਤਵਾਲ ਦੇ ਨਜ਼ਦੀਕ, ਮਹਾਂਪੁਰਸ਼ਾਂ ਦਾ ਜਨਮ ਸਥਾਨ ਪਿੰਡ ਲੰਗੇਰੀ, ਜੋ ਮਾਲਪੁਰ ਦੇ ਲਾਗੇ ਹੈ ਜੀ। ਸੋ ਇਹ ਜੋ ਡੇਰਾ ਮਹਾਂਪੁਰਸ਼ਾਂ ਦਾ ਗੁਰਦੁਆਰਾ ਹੈ, ਇਹ ਜਲੰਧਰ ਕਪੂਰਥਲਾ ਰੋਡ ਤੇ ਬਣਿਆ ਹੋਇਆ ਹੈ। ਜਲੰਧਰ ਸ਼ਹਿਰ ਦੇ ਵਿੱਚ ਹੈ ਤੇ ਕਪੂਰਥਲਾ ਰੋਡ ਲੱਗ ਜਾਂਦਾ ਨਾ ਜੀ। ਇਹ ਗੁਰਦੁਆਰਾ ਸੰਤ ਬਾਬਾ ਜਵਾਲਾ ਸਿੰਘ ਜੀ ਹਰਖਵਾਲੀ ਮਹਾਂਪੁਰਸ਼, ਜਿਨ੍ਹਾਂ ਦਾ ਕਿ ਜੱਦੀ ਪਿੰਡ ਜਨਮ ਸਥਾਨ ਲੰਗੇਰੀ ਹੈ, ਉਹਨਾਂ ਮਹਾਂਪੁਰਸ਼ਾਂ ਦੀ ਯਾਦ ਵਿੱਚ ਇਹ ਗੁਰਦੁਆਰਾ ਬਣਾਇਆ ਗਿਆ, ਗੁਰਦੁਆਰਾ ਡੇਰਾ ਸੰਤਗੜ੍ਹ ਹਰਖਵਾਲੀਏ ਜਲੰਧਰ ਜੀ। ਆਪ ਵੀ ਸਾਰੇ ਸੰਗਤਾਂ ਦਰਸ਼ਨ ਕਰੋ ਜੀ ਇਸ ਪਵਿੱਤਰ ਸਥਾਨ ਦੇ। ਗੁਰਦੁਆਰਾ ਡੇਰਾ ਸੰਤਗੜ੍ਹ ਹਰਖਵਾਲੀਏ ਜਲੰਧਰ ਕਪੂਰਥਲਾ ਰੋਡ ਤੇ ਪੈਂਦਾ ਹੈ ਜੀ ਇਹ, ਜਲੰਧਰ ਸ਼ਹਿਰ ਦੇ ਵਿੱਚ। ਇਹ ਸੰਤ ਬਾਬਾ ਜਵਾਲਾ ਸਿੰਘ ਜੀ ਪਿੰਡ ਲੰਗੇਰੀ, ਜੋ ਮਾਲਪੁਰ ਦੇ ਨਜ਼ਦੀਕ ਹੈ, ਉਹਨਾਂ ਮਹਾਂਪੁਰਸ਼ਾਂ ਦੀ ਯਾਦ ਵਿੱਚ ਬਣਾਇਆ ਗਿਆ ਹੈ। ਮਹਾਂਪੁਰਸ਼ਾਂ ਦੀ ਇਸ ਸਥਾਨ ਤੇ ਆ ਕੇ ਭਗਤੀ ਵੀ ਕੀਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।